ਆਇਓ, ਕਹਿੰਦੇ ਕੰਡੋਲਨ ਪਾਰਕ ਦਿਖਾ ਦਈਏ, ਕੰਡੋਲਨ ਪਾਰਕ। ਕੀ ਹੋ ਗਿਆ? ਲੈ, ਐਡੀ ਨੀ ਗੱਲ। ਮੈਂ ਪਤਾ ਨੀ ਕੀ ਆ। ਕੋਈ ਭਾਈ ਦੇਖ ਰਹਾ ਹੈ ਹਮੇਂ? ਤਾਂ ਹਾਂ ਦਾ ਨਾਰਾ ਮਾਰੋ। ਗਰਮੀ ਗਰਮੀ ਹੁਣ ਆਹ ਕੋ ਚੱਲਣਾ, ਬੀਚਾਂ ਤੇ ਜਾ ਵੜੋ, ਪਾਰਕਾਂ 'ਚ ਜਾ ਵੜੋ। ਆਹ ਦੇਖੋ, ਗੋਰੇ ਇੱਧਰ ਲੈਂਦੇ ਆ ਨਾ ਨਜ਼ਾਰੇ। ਅਸੀਂ ਘੁੰਮਣ ਸੀ ਆਏ। ਪਾਰਕ ਬੰਦ ਹੋਇਆ ਪਿਆ ਪਾਣੀ ਵਾਲਾ ਸੌਦਾ ਜਿੱਥੇ ਸੀਗਾ ਉਧਰਲੀ ਸਾਈਡ, ਮਤਲਬ ਕੰਸਟਰਕਸ਼ਨ ਵਗੈਰਾ ਚੱਲੀ ਜਾਂਦੀ ਆ, ਉਹ ਨਹੀਂ ਚੱਲਦਾ ਵਾ, ਇਕੱਲੇ ਊਂ ਪਿਕਨਿਕ ਮਨਾਓ ਕਹਿੰਦੇ ਇੱਥੇ। ਇੱਕ ਚੀਜ਼ ਆ ਬਈ, ਊਂ ਗਰਮੀ ਸੀ ਪਾਸੇ, ਇੱਥੇ ਵਧੀਆ ਵੈਦਰ ਆ, ਹਵਾ ਜੀ ਚੱਲਦੀ ਆ। ਕੰਡੋਲਨ ਪਾਰਕ ਕਹਿੰਦੇ ਵਿਨੀਪੈਗ। ਚਲੋ ਸੰਗ ਤੇ। ਫੋਨ ਦਾ ਤੇਰਾ ਲੌਕ ਓਪਨ ਕਰ।
ਉਹ ਆਈਸਕ੍ਰੀਮ ਲੈਂਦੇ ਆ। ਉਹ ਮੁੰਡਾ ਆਈਸਕ੍ਰੀਮ ਮੰਗਦਾ ਸੀਗਾ, ਵੀਰ ਗਿਆ।
ਤੇ ਮਤਲਬ ਸਾਰੇ ਨਾਲ ਹੋ ਗਏ ਹੋਣਗੇ ਹਨਾ।
ਹਰਮਨ ਵੀ ਫਿਰ ਪਿੱਛੇ ਆਉਂਦੀ ਆ।
ਹਰਮਨ ਵੀ ਉੱਥੇ ਹੀ ਆ?
ਉਹ ਜਵਾਕਾਂ ਨੂੰ ਲੈ ਕੇ ਆਉਂਦੀ ਆ।
ਉਹ ਸੀ ਤੁਰੀ ਆਉਂਦੀ, ਉਹਨੂੰ ਬਾਜ ਮਾਰ ਲਾ।
ਉਹਨੂੰ ਕਾਲ ਕੀਤੀ ਸੀ ਦੀਦੀ ਨੇ, ਉਹ ਕਹਿੰਦੇ ਜਵਾਕਾਂ ਆ ਦੋਨੇ ਉਹੀ ਰਹਿ ਗਏ, ਏਕਮ ਤੇ ਦੂਜਾ ਰਹਿ ਗਿਆ, ਉਹਨਾਂ ਨੂੰ ਨਾਲ ਲੈ ਆਇਓ।
ਓਏ ਆ ਜਾਓ ਬੱਚਿਓ।
ਉਹ ਉੱਧਰਲੇ ਪਾਸੇ ਆਉਂਦਾ।
ਪੰਜਾਬੀ ਫੈਮਲੀਆਂ ਵੀ ਬਹੁਤ ਆਈਆਂ ਫਿਰਦੀਆਂ ਇੱਥੇ ਨਾ, ਤੇ ਗੋਰੇ ਤਾਂ ਹੈਗੇ ਹੀ ਹੈਗੇ ਆ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ? ਨਹੀਂ, ਬਰੈਂਪਟਨ ਹੀ, ਬਰੈਂਪਟਨ ਨਹੀਂ, ਵਿਨੀਪੈਗ ਆ ਇਹ ਪਾਰਕ ਆਗਾ, ਬਰੈਂਪਟਨ ਨਹੀਂ। ਕਿੱਥੇ ਨਹੀਂ ਰਿਪਲਾਈ ਕੀਤਾ? ਹੈਲੋ ਜੀ, ਹੈਲੋ। ਅੱਛਾ, ਟਿਕਟੌਕ ਤੇ ਦੇਖ ਲੈਣਾ ਮੈਂ, ਸਨੈਪਚੈਟ ਤੇ ਵੀ ਮੈਂ ਦੇਖ ਲੈਣਾ, ਇੱਕ ਮਿੰਟ। ਉੱਥੇ ਕੀ ਨਾਮ ਤੇ ਆ? ਅੱਛਾ, ਤੂੰ ਕਿਤੇ ਬਾਈ ਉਹ ਆਪਣਾ ਸਵਿਫਟ ਗ੍ਰਾਂਟ ਵਾਲਾ ਬਾਈ ਤਾਂ ਨਹੀਂ? ਕੁਆਲਿਟੀ ਲੋ ਆ ਰਹੀ ਆ ਕਾਤੋਂ? ਪਤਾ ਨਹੀਂ ਕੀ ਚੱਕਰ ਆ। ਅੱਛਾ, ਸਵਿਫਟ ਗ੍ਰਾਂਟ ਵਾਲਾ ਭਰਾ ਤੂੰ? ਉਹ ਦੇਖੋ ਪਾਣੀ 'ਚ ਉੱਥੇ ਮਿਲਾ ਫਿਸ਼ਿੰਗ ਕਰੀ ਜਾਂਦੇ ਆ, ਉਹ ਸਾਹਮਣੇ ਬੈਠੇ ਆ ਜਿਹੜੇ। ਹਾਂਜੀ, ਠੀਕ ਹੈ, ਠੀਕ ਹੈ ਬਾਈ, ਕੀਤਾ ਤਾਂ ਹੀ ਤੈਨੂੰ ਰਿਪਲਾਈ ਸਵਿਫਟ ਗ੍ਰਾਂਟ ਵਾਲੇ।
ਸਨੈਪਚੈਟ ਤੇ ਨਹੀਂ ਮੈਨੂੰ ਵੀਰ ਪਤਾ ਲੱਗਿਆ ਤੇਰੇ ਨਾ, ਦੁਬਾਰੇ ਕਰੀ ਮੈਸੇਜ, ਹੁਣ ਦੇਖ ਲੈਣਾ ਕੋਈ ਨਾ ਜਦੋਂ ਆ ਬੰਦ ਕੀਤਾ ਲਾਈਵ। ਇਹ ਬਾਅਦ ਜਾਂ ਟਿਕਟੌਕ ਤੇ ਚਲਾਉਣਾ। ਉੱਥੇ ਚਲਾ ਲੈਨੇ ਆ। ਓਕੇ, ਇੱਥੇ ਵੀ ਮੈਂ ਫਸਟ ਟਾਈਮ ਹੀ ਕੀਤਾ। ਟਿਕਟੌਕ ਤੇ ਵੀ ਮੈਂ ਕਿਤੇ ਆਪ ਦਾ ਨਹੀਂ ਲਾਈਵ ਕੀਤਾ, ਉੱਥੇ ਨਾ ਕਿਸੇ ਨਾ ਕਿਸੇ ਨਾਲ ਐਡ ਹੋਈ ਜਾਗਾ ਆ। ਹੁਣ ਥੋੜੇ ਦਿਨਾਂ ਦੇ ਕਈ ਵਾਰੀ ਹਿੰਦੀ ਨੀ ਗਾ ਆਪਣਾ ਸਰੀ ਵਾਲਾ ਮੁੰਡਾ ਉਹਦੇ ਨਾਲ। ਮੈਨੂੰ ਲੱਗਦਾ ਐਂ ਗੇੜੇ ਕਢਾਈ ਜਾਣ। ਇਹ ਬੰਦ ਆ ਯਾਰ ਅੱਜ। ਆਏ ਤਾਂ ਸੀਗੇ ਇੱਥੇ ਸਾਰੇ ਆਈ ਵੀ ਚੱਲ ਉਹ ਵਾਟਰ ਪਾਰਕ ਜਿਹਾ ਹੈਗਾ ਹਨਾ, ਤੇ ਇਹ ਬੰਦ ਕਰੀ ਬੈਠੇ ਹੈਗੇ, ਪਤਾ ਨਹੀਂ ਕੰਸਟਰਕਸ਼ਨ ਚੱਲਦੀ ਆ ਕਿ ਕੀ ਚੱਕਰ ਹੈਗਾ। ਆ ਚੱਲ ਕੋਈ ਚੱਕਰ ਨਹੀਂ। ਚੱਕ ਦੇਖ ਇੱਧਰ ਜੋੜੀ ਦੇਖ। ਆ ਉਮਰ 'ਚ ਵੀ ਕਿੰਨਾ ਪਿਆਰ ਹੈਗਾ ਆ ਗੋਰਾ ਗੋਰੀ ਦੀ। ਦੇਖੋ, ਹੱਥ ਫੜ ਕੇ ਚੱਲਦੇ ਆ ਦੋਨੇ, ਜਮਾਂ ਬਜ਼ੁਰਗ ਆ ਗਏ। ਇਹ ਹੁੰਦਾ ਪਿਆਰ ਕਹਿੰਦੇ। ਦੇਖ ਲੈਣਾ ਬਈ ਮੈਸੇਜ। ਇੱਥੇ ਵੀ ਦੱਸ ਦਿੰਦਾ, ਸਨੈਪਚੈਟ ਹੈਗੀ ਆ ਮੇਰੀ ਸੀਰਾ ਹਨਾ, SEERA, ਤੇ ਫਿਰ ਉਹ ਮਾਈਨਸ ਦਾ ਨਿਸ਼ਾਨ ਜਾਂ ਫਿਰ ਸਿੱਧੂ ਤੇ 2019। ਹਾਂ ਬਾਈ, ਕਰ ਦੂੰਗਾ। ਦੇਖਿਆ, ਮੋਸਟਲੀ ਬਜ਼ੁਰਗ ਆ ਜਿਹੜੇ ਪਹਿਲਾਂ ਦਿਖਾਏ ਸੀ ਗੋਰਾ ਗੋਰੀ ਹਨਾ, ਹੁਣ ਆਹ ਦੇਖੋ। ਇਹ ਵੀ ਦੇਖ ਐਨ ਦੋਨੇ ਜੀ। ਕੌਣ ਕੌਣ ਸੋਚਦਾ ਇਹ ਬਜ਼ੁਰਗ ਹੋ ਕੇ ਇੰਨਾ ਪਿਆਰ ਰਹੂਗਾ ਆਪਣੇ ਲੋਕਾਂ 'ਚ। ਉਧਰ ਬੋਟ ਫਿਰਦੀ ਆ, ਵਿੱਚ ਲਈ ਫਿਰਦੇ ਆ।
ਤੇ ਲੈ ਹੁਣ ਫੇਰ ਜਾ ਕੇ ਤੈਨੂੰ ਭਾਣੇਗਾ ਅੱਖਾਂ ਉੱਖਾਂ ਖਾ ਲੈਣੀਆਂ ਥੋੜੀ।
ਮਤਲਬ ਸਾਡੀ ਜਨਤਾ ਨੇ ਐਂ ਉੱਤੋਂ ਦੀ ਗੇੜੇ ਕਢਾ ਕਢਾਈ ਲੱਤਾਂ ਦੁਖਣ ਲਾ ਦੇਣੀਆਂ ਇਹਨਾਂ। ਪਤਾ ਨੀ ਕਿੱਥੋਂ ਕਿੱਥੋਂ ਲੈ ਕੇ ਜਾਣਗੇ। ਚੱਲ ਇੰਨਾ ਵੀ ਇਹ ਬਣਿਆ ਵਾ ਇਕੱਲਾ ਵਧੀਆ, ਇੱਧਰੋਂ ਤੁਰਨ ਵਾਲਿਆਂ ਦਾ ਹੀ ਹੈਗਾ। ਵਿੱਚ ਗੱਡੀਆਂ ਦੀ ਚੀਂ ਚੀਂ ਪੀ ਪੀ ਹੈ ਨਹੀਂ।
ਕੱਲ ਨੂੰ ਤਾਂ ਮੈਂ ਜਾਣਾ ਕੰਮ ਤੇ। ਅਗਲੇ ਵੀਕ ਨਾ ਆਪਾਂ ਗੱਡੀਆਂ ਦੀ ਵੀਡੀਓ ਪਾਵਾਂਗੇ। ਇੱਕ ਤਾਂ ਜੀਪ ਆ ਇੰਡੀਆ ਵਾਲੀ ਆਪਣੇ ਕੋਲੇ ਤੇ ਇੱਕ ਰਾਇਲ ਰੋਸ ਹੈਗੀ ਆਰ ਆਰ ਵਾਲੀ, ਉਹਦੀ ਵੀਡੀਓ ਪਾਵਾਂਗੇ ਅਗਲੇ ਵੀਕ, ਪ੍ਰੋਪਰ ਫੁੱਲ ਵੀਡੀਓ। ਚੀ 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 ਪੀ ਪੀ। ਚੱਲ ਦੂਜਾ ਕੈਮਰਾ ਕਰਕੇ ਦਿਖਾਵਾਂ ਤੁਹਾਨੂੰ। ਨਹੀਂ ਯਾਰ, ਸਾਰਿਆਂ ਮੈਨੂੰ ਜੋੜਵੇਂ ਕਾਹਤੋਂ ਤੇ ਆ ਦੇਖ, ਆ ਵੀ ਆ ਪਏ ਆ ਟੌਰ ਨਾਲ। ਸਾਹਮਣੇ ਆਉਂਦੇ ਆ, ਉਹ ਵੀ ਆਏ ਹੱਥਾਂ 'ਚ ਹੱਥ ਪਾ ਕੇ ਤੁਰੇ ਆਉਂਦੇ ਆ। R R, yes, R R. Movie ਵੀ ਆਈ ਸੀ ਨਾ ਸਾਊਥ ਵਾਲਿਆਂ ਦੀ ਆਰ ਆਰ ਵਾਲੀ। ਹਾਂਜੀ, ਕੀ ਖਾ ਕੇ ਆਇਆ ਓਏ?
ਨਹੀਂ ਤੇਰਾ ਮੂੰਹ ਵੇਖ ਧੱਕੇ ਨਾਲ ਦਾ ਪਟਕੇ ਨਾਲ ਦਾ।
ਨਹੀਂ, ਸਰਚ ਕੀ ਹੁੰਦਾ ਉਹਦਾ? ਮੈਂ ਤਾਂ ਯਾਰ ਕੱਲ ਨਾ ਟਰੱਕ ਧੋਣ ਗਿਆ ਸੀਗਾ, ਉਹ ਪਾਣੀ ਦਾ ਪ੍ਰੈਸ਼ਰ ਹੀ ਇੰਨਾ ਕੁ ਜ਼ਿਆਦਾ ਸੀ ਨਾ, ਤੇ ਆਹ ਸਾਰੀ ਲੱਤ ਛਿੱਲਤੀ ਉਹਨੇ, ਪਾਣੀ ਨੇ ਛਿੱਲੀ ਆ। ਹਿਸਾਬ ਲਾ ਲਓ ਪਾਣੀ ਨਾਲ ਜ਼ਖਮ ਹੋ ਗਿਆ ਲੱਤ ਤੇ, ਇੰਨਾ ਜ਼ਿਆਦਾ ਪ੍ਰੈਸ਼ਰ ਸੀਗਾ ਉਹਦਾ ਕੱਲ। ਮੈਂ ਇੱਧਰ ਵਾਲੀਬਾਲ ਖੇਡਣੀ ਆ, ਕਿਹਨੇ ਕਿਹਨੇ ਆ ਜਾਓ। ਓਕੇ ਓਕੇ ਜੀ। ਆ ਜਾਓ ਵਾਲੀਬਾਲ ਖੇਡੀਏ ਫਿਰ। ਇੱਥੇ ਕਿਹੜਾ ਵਿਨੀਪੈਗ ਤੋਂ ਦੇਖ ਰਿਹਾ ਤਾਂ? ਵਿਨੀਪੈਗ ਤੋਂ ਦੇਖ ਰਿਹਾ ਕੋਈ ਕਿ ਨਹੀਂ? ਕਰ ਦੂੰਗਾ ਬਾਈ, ਜਦੋਂ ਆ ਬੰਦ ਕੀਤਾ ਉਦੋਂ ਕਰ ਦੂੰਗਾ ਰਿਪਲਾਈ, ਕੋਈ ਗੱਲ ਨਹੀਂ। ਹੁਣ ਇੱਧਰ ਚੱਲੀ ਜਾਂਦਾ ਨਾ, ਫਿਰ ਇੱਕ ਬੰਦ ਕਰਨਾ ਪਊਗਾ।
ਕੈਲਗਰੀ ਦੇ ਬਈ ਲੋਡ ਹੁੰਦੇ ਨਹੀਂ ਹੁਣ, ਮੈਂ ਜ਼ਿਆਦਾ USA ਨੂੰ ਹੀ ਜਾਂਦਾ ਗਾ, ਕੈਲਗਰੀ ਨੂੰ ਘੱਟ ਜਾਈਦਾ ਹੁਣ। ਉਹ ਕਹਿੰਦਾ ਕੈਲਗਰੀ ਨੂੰ ਜੇ ਜਾਂ ਉਦੋਂ ਜਾਂਦਾ ਹੁੰਦਾ ਮੈਂ ਜੇ USA ਇੱਧਰੋਂ ਓਕਲਾਮਾ ਵਗੈਰਾ ਜਾਂ ਟੈਕਸਸ ਨੂੰ ਜਾਵਾਂ, ਉਧਰੋਂ ਕੈਲਗਰੀ ਦੇ ਲੋਡ ਹੁੰਦੇ ਹੈਗੇ। ਤੇ ਜੇ ਹੁਣ ਮੈਂ ਜਾਂਦਾ ਇੱਧਰ ਵਿਸਕੌਨਸਨ ਵਗੈਰਾ ਹਨਾ, ਸ਼ਿਕਾਗੋ ਸ਼ਕੂਗੋ ਨੂੰ, ਇੱਧਰੋਂ ਤਾਂ ਫਿਰ ਇੱਧਰ ਅੰਟਾਰੀਓ ਵਿੱਚ ਦੀ ਹੁੰਦੇ ਆ ਲੋਡ ਸਾਰੇ, ਤੇ ਬਰੈਂਪਟਨ ਥਾਣੀ ਹੋ ਕੇ ਆਉਣਾ ਹੁੰਦਾ। ਮੋਸਟਲੀ ਹਰ ਵੀ ਕਿ ਹੁਣ ਤਾਂ ਉਧਰ ਬਰੈਂਪਟਨ ਵਿੱਚ ਦੀ ਆਉਣਾ ਹੁੰਦਾ, ਇੱਥੋਂ USA, USA ਤੋਂ ਬਰੈਂਪਟਨ, ਬਰੈਂਪਟਨ ਤੋਂ ਵਾਪਸ ਵਿਨੀਪੈਗ। ਨਾਲ ਲਾਈਕ ਵੀ ਕਰੀ ਚੱਲੋ ਯਾਰ। ਬਰੈਂਪਟਨ ਤੋਂ ਕਈ ਵਾਰੀ ਤਾਂ ਨਾਲ ਦੀ ਨਾਲ ਹੋ ਜਾਂਦਾ ਹਨਾ ਲੋਡ। ਓਕੇ ਓਕੇ ਬਾਈ, ਧੰਨਵਾਦ ਬਲੌਗ ਦੇਖਣ ਲਈ। ਇੱਕ ਨਾ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਫਿਰ ਮੈਂ ਅੱਗੇ ਵੀ ਕਹਿਣਾ ਹੁੰਦਾ ਜਿਵੇਂ ਹਨਾ, ਤੇ ਉਹ ਸਾਰਿਆਂ ਕੋਲੇ ਪਹੁੰਚ ਜਾਂਦੇ ਆ। ਵਿਊ ਵਧਾਓ ਥੋੜੇ, ਵਿਊ ਆਪਣੇ ਘੱਟ ਆ ਰਹੇ ਆ ਹਜੇ ਬਹੁਤ ਜ਼ਿਆਦੇ। ਟਾਈਮ ਹੁਣ ਤਾਂ ਕਾਫੀ ਹੋ ਗਿਆ। ਕਰੋ ਕਿਰਪਾ, ਵਿਊ ਵਧਣ। ਸ਼ੇਅਰ ਸ਼ੂਰ ਕਰ ਦਿਆ ਕਰੋ ਆਪਦੇ ਫਰੈਂਡ ਸਰਕਲ 'ਚ ਵੀਡੀਓ ਵਗੈਰਾ, ਤੇ ਨਾਲੇ ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ। ਇਹੀ ਸੇਮ ਨਾਮ ਹੀ ਆ Pind Winnipeg Ton YouTube ਤੇ ਵੀ ਤੇ ਫੇਸਬੁੱਕ ਤੇ ਵੀ, ਇੰਸਟਾ ਤੇ ਵੀ ਤੇ ਟਿਕਟੋਕ ਤੇ ਵੀ। ਇਕੱਲਾ ਸਨੈਪਚੈਟ ਤੇ ਉਹੀ ਆ ਸੀਰਾ ਸਿੱਧੂ, ਵਿੱਚ ਉਹ ਡਾਟ ਦਾ ਨਿਸ਼ਾਨ ਜਾਗਾ 2019। ਆਜੋ ਹੁਣ ਤੁਹਾਨੂੰ ਪਾਣੀ ਦਿਖਾਉਣਾ ਥੱਲੇ। ਹਾਂ ਬਾਈ, ਉਹ ਨਾ ਅਸਲ 'ਚ ਟ੍ਰੇਲਰ ਵਾਲੇ ਉੱਚੇ ਉੱਚੇ ਥਾਂ ਤੇ ਸੀ, ਉਹਦੇ ਕਰਕੇ। ਤੇ ਚੱਲ ਇਸ ਗੱਲੋਂ ਬਾਈ ਆਪਣੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਥੋੜਾ ਧਿਆਨ ਰੱਖੀਦਾ, ਟ੍ਰੇਲਰ ਹੁੱਕ ਕਰਕੇ ਵੀ ਦੋ ਤਿੰਨ ਵਾਰੀ ਚੈੱਕ ਕਰੀਦਾ ਗਾ ਵੀ ਹੁੱਕ ਹੋਇਆ ਕਿ ਨਹੀਂ। ਕਿੱਥੇ ਬੈਨ ਆ ਟਿਕਟੋਕ ਇੰਡੀਆ 'ਚ? ਨਾ। ਕਿੱਥੇ ਆ?
ਆਹ ਮੈਂ ਇੱਧਰ ਲਾਲ ਕੱਪੜਾ ਸੁੱਟਿਆ।
ਅੱਛਾ, ਟੂਣਾ ਕੀਤਾ ਪਿਆ ਕਿਸੇ ਨੇ।
ਹਾਂ ਹਾਂ ਹਾਂ।
ਮੈਂ ਲੋਕ ਇੱਥੇ ਵੀ ਨਹੀਂ ਹਟਦੇ, ਉਹ ਟੂਣਾ ਕੀਤਾ ਪਿਆ।
ਤੈਨੂੰ ਉਹ ਦਿੱਤਾ ਕੰਟੈਂਟ ਦਿੱਤਾ ਤੂੰ।
ਆ ਲੈ।
ਇੱਕ ਮਿੰਟ। ਉਹੀ ਕਿਸੇ ਪਾਸੇ ਕੱਪੜਾ ਮੇਰਾ ਵੈਸੇ।
ਓਏ ਆ ਕਿਹਨੇ ਟੂਣਾ ਕੀਤਾ ਪਿਆ ਓਏ ਇੱਥੇ ਬੀਚ ਤੇ? ਬੀਚ ਤੇ ਨਹੀਂ ਆਹ ਗਏ। ਆਏ ਲੋ ਭਾਈ।
ਮੁੰਡਾ ਦੀਦੀ ਬਾਹਰ।
ਬਾਂਹ ਫੜ ਕੇ ਰੱਖੀ ਮੈਨੂੰ ਲੱਗਦਾ ਆ ਰਹੀ ਨਾਲ।
ਮੂੰਹ ਹੈਗਾ ਨੀਲਾ ਜਿਹਾ ਸੱਪ ਖਾ ਗਿਆ।
ਹਾਂ, ਮੰਗੀ ਰਲੋੜੀ ਦਾ ਬਾੜਾ ਕੋਈ
ਆ ਜਾ, ਆ ਜਾ, ਆ ਜਾ।
ਵੀਰਾ ਉੱਧਰ ਚੱਲ।
ਚਲੋ ਜੀ, ਸਾਡਾ ਬਲੌਗ ਮਾਸਟਰ ਵੀ ਆ ਗਿਆ ਵੀਡੀਓ ਲੈ ਕੇ।
ਪਾਣੀ ਹੋਰ ਹੀ ਗੰਧਲਾ ਹੈ, ਜਿਵੇਂ ਆਪਣੇ ਨੀ ਉੱਥੇ ਨਹਿਰਾਂ ਵਾਲਾ ਪਾਣੀ ਹੋ ਜਾਂਦਾ ਹੁੰਦਾ। ਲਾਈਕ ਤਾਂ ਕਰੀ ਚੱਲੋ ਯਾਰ ਸਾਰੇ ਜਾਣੇ। ਤੁਹਾਨੂੰ ਆਹ ਦੇਖੋ ਬ੍ਰਿਜ ਦਿਖਾਵਾਂ, ਇਹਨਾਂ ਨੇ ਨਾ ਬੰਦ ਕੀਤਾ ਪੁਰਾਣਾ ਤੇ ਆਹ ਉਹ ਪਰਲਾ ਨਵਾਂ ਬਣਿਆ। ਤੇ ਆਹ ਦੇਖੋ ਇਹਨੂੰ ਘਕਾਤਾ ਵਿਚਾਲਿਓਂ ਵੀ ਕੋਈ ਕ੍ਰਾਸ ਵੀ ਨਾ ਕਰੇ, ਜਿਵੇਂ ਨੀ ਪੰਗੇ ਲੈਣ ਲੱਗ ਜਾਂਦੇ। ਆਹ ਦੇਖੋ ਇੱਧਰੋਂ ਵੀ ਬੰਦ ਕਰਤਾ ਤੇ ਆਹ ਵਿਚਾਲਿਓਂ ਉਹਨੂੰ ਘਕਾਇਆ ਹੋਇਆ ਹੈਗਾ।
ਅਸੀਂ ਲਾਈਵ ਕਰੀ ਜਾਂਦੇ ਹਾਂ। ਉਹ ਵੀ ਲੱਕੜ ਕਰੀ ਜਾਂਦੀ ਹੈ।
ਮੈਂ ਤਾਂ ਕਰਾਉਣੀ ਤਾਂ ਕਰਾ। ਇੱਥੇ ਖੜਦਾ ਮੈਂ, ਇੱਧਰ ਨੂੰ ਥੋੜਾ ਇੱਧਰ ਹੋ ਜਾ।
ਲਾ ਲਓ, ਖੜ ਜਾਓ, ਖੜ ਜਾਓ।
ਕਰੂਜ਼ ਕਰਾ, ਕੋਈ ਨਹੀਂ।
ਨਹੀਂ ਆਉਂਦਾ ਹੈਗਾ, ਕਾਫੀ ਟਾਈਮ ਬਾਅਦ ਆਉਂਦਾ ਹੈਗਾ। ਆਹ ਵਧੀਆ ਯਾਰ, ਜਿੰਨਾ ਦੇ ਇਹਦੇ ਉੱਤੇ ਹੀ ਘਰ ਹਨਾ, ਹਰ ਵਕਤ ਹੀ ਨਜ਼ਾਰਾ ਵੱਜਿਆ ਰਹਿੰਦਾ। ਉਹ ਡਿੱਗ ਹੀ ਪੈਣੇ ਸੀਗੇ। ਆਹ ਸਾਰੇ ਘਰ ਆ ਗਏ ਇੱਧਰਲੀ ਸਾਈਡ। ਕ੍ਰੋਕੋਡਾਈਲ ਨਾ ਅਜੇ ਮਗਰਮੱਛ, ਮਗਰਮੱਛ ਨਹੀਂ, ਇਹਦਾ ਲੱਕੜਾਂ ਹੀ ਆ ਖੈਰ ਜਿਹੜੀਆਂ ਤਰੀਆਂ ਆਉਂਦੀਆਂ। ਇੰਡੀਆ ਨਹਿਰ ਚ ਨਹਾਉਂਦੇ ਰਹੇ ਆ, ਸਾਡੇ ਪਿੰਡ ਦੇ ਨਾਲ ਹੀ ਆ, ਮੰਨ ਲਓ ਪੂਲੇ ਵਾਲੀ ਨਹਿਰ, ਉਹਦੇ ਚ ਬਹੁਤ ਨਹਾਤੇ ਆ ਬਾਈ ਪੂਲੇ। ਉਹ ਥੋੜਾ ਜਿਹਾ ਸੰਨ ਤਾਂ ਪੱਕਾ ਸੀਗਾ ਜਿਹੜਾ ਪੂਲੀ ਨੂੰ ਜਾਂਦੀ ਹੈ ਜਿੱਧਰੋਂ, ਤੇ ਬਾਕੀ ਕੱਚਾ ਸੀ। ਉੱਥੇ ਬਹੁਤ ਨਹਾਉਂਦੇ ਹੁੰਦੇ ਇੰਡੀਆ ਉਹਦੇ ਚ। ਤੇ ਅੱਜ ਕੱਲ ਪਹਿਲਾਂ ਸਵਿਮਿੰਗ ਸਿੱਖਦੇ ਆ ਹਨਾ ਜਵਾਕ ਇੱਥੇ ਸਾਰੇ, ਫੇਰ ਜਾ ਕੇ ਉਹ ਕਰਦੇ ਆ। ਖੜੇ ਪਾਣੀ ਦਾ ਤੇ ਚੱਲਦੇ ਪਾਣੀ ਦਾ ਦਿਨ ਰਾਤ ਫਰਕ ਹੁੰਦਾ ਉਹਦੇ ਚ। ਤੁਸੀਂ ਹਨਾ ਨਹਾਉਣਾ ਜਾਂ ਤੈਰਨਾ ਵਗੈਰਾ ਕੁਝ ਵੀ ਕਰਨਾ, ਖੜੇ ਪਾਣੀ 'ਚ ਸੌਖਾ ਹੁੰਦਾ ਹੋਊਗਾ, ਜਿਹੜਾ ਚੱਲਦਾ ਪਾਣੀ ਉਹ ਖਿੱਚ ਕੇ ਲੈ ਜਾਂਦਾ। ਰੌਲਾ ਪਾਈ ਜਾਂਦੇ ਆ ਸਾਰੇ।
ਸੁੱਖੀ ਆ ਜਾ।
ਜਾ ਮੈਨੂੰ ਫੜਾਇਆ ਆ ਵੀ ਤੇ ਜਾ ਦੇਖਿਆ।
ਹਾਂ।
ਹਾਂਜੀ।
ਪੱਥਰ ਤੇਰਤਾ।
ਕਿੱਥੇ ਸੱਟਤਾ? ਲੜ ਪੋ, ਲੜ ਪੋ।
ਆਪਾਂ ਹੁਣ ਬਾਹਰ ਆਏ ਹਾਂ, ਫੋਨ ਦੇ ਪੱਥਰ।
ਚੱਲ ਚੱਲ ਡੱਬੀ ਆ।
ਬਾਈਕ।
ਆ ਲੈ।
ਇਹ live ਚੱਲਦੇ ਮੈਨੂੰ ਲੱਗਦਾ।
ਲੈ ਭੋਜ ਵੱਜਦੇ ਹੋਏ।
ਕੋਈ ਹੋਰ
ਪਸੀਨਾ ਆਉਣ ਲੱਗ ਗਿਆ ਯਾਰ, ਗਰਮੀ ਆ, ਨਾਲੇ ਹਵਾ ਚੱਲੀ ਜਾਂਦੀ ਆ। ਕਣੀ ਤੁਰ ਕੇ ਹੀ ਜ਼ਿਆਦੇ ਆ ਗਏ ਆ।
ਕ੍ਰੋਕੋਡਾਈਲ ਤੇ ਭਾਵਾਂਗੇ ਤੈਨੂੰ। ਨਾਲੇ ਫੋਟੋ ਨਾਲੇ ਕੈਲਰੀਆਂ ਬੰਦ ਹੋ ਗਈਆਂ।
ਚਲੋ ਹੁਣ ਪਿੱਛੇ ਨੂੰ ਮੁੜ ਜਾਓ।
ਹੈਂ?
ਅੱਗੇ ਬਾਹਰ ਹੀ ਵੜ ਪੈ।
ਸਹੀ ਗੱਲ ਆ, ਮੁੜ ਕੇ ਜਾਣਾ ਔਖਾ ਹੋ ਜੂ। ਚਲੋ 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 ਚਲੋ। ਕਹਿੰਦੇ ਪਿੱਛੇ ਨੂੰ ਮੁੜ ਜਾਓ। ਆ ਇੱਧਰ ਨੂੰ ਜਾਣਾ ਬਾਈ, ਆ ਇੱਧਰ ਦੀ ਜਾਣਾ। ਆਹੋ, ਪਿੱਛੇ ਹੀ ਜਾਣਾ ਕਹਿੰਦੇ। ਕਾਟੋ ਵੀ ਫਿਰਦੀਆਂ ਓਏ।
ਹਰੇ ਜਿਹੇ ਕੱਪੜੇ ਘਾਹ ਦੇ ਢੱਕ ਤੇ ਲੱਭਣਾ ਹੋਣਗੇ।
ਕਾਟੋ।
ਕਾਕਾ ਓਕੇ।
ਠੁੰਗਾ ਮਾਰਨਗੀਆਂ।
ਕਾਕਾ।
ਓਕੇ।
ਇੱਕ ਸੌਦਾ ਦੇਖੋ, ਤੁਹਾਨੂੰ ਕਿੰਨਾ ਸੋਹਣਾ ਦਿੱਤਾ।
ਹਾਂ, thank you ਪੁੱਤ। ਹਾਂ, ਫੜ ਲੈ, ਫੜ ਲੈ ਇਹਨੂੰ, ਫੜ ਲੈ। ਭੱਜ ਗਈ ਗਲੈਰੀ ਆ ਸੀ। Thank you ਜੀ, thank you.
ਗਰਮੀ ਤੇ ਮਜ਼ਾਰ ਬਣਾ।
ਸਾਰਿਆਂ ਨੇ ਲੁਕ ਜਾਣਾ ਬਸ।
ਇਹ ਫੈਮਿਲੀ ਚ ਹਜੇ ਚਾਰ ਜਣੇ ਇੰਡੀਆ ਤੋਂ ਆਏ ਆ ਪਰਸੋਂ ਹੀ, ਤੇ ਅੱਜ ਉਹਨਾਂ ਨੂੰ ਬਾਹਰ ਲਿਆਏ ਘੁਮਾਉਣ। ਪਰਸੋਂ ਹੀ ਆਏ ਆ ਹਜੇ, ਪਹਿਲੇ ਫਸਟ ਟਾਈਮ ਇੰਡੀਆ ਤੋਂ, ਤੇ ਅੱਜ ਘੁੰਮੀ ਘੁੰਮੀ ਹੋ ਗਈ ਨਾਲ ਹੀ ਉਹਨਾਂ ਦੇ।
ਜਾ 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 ਕੇ ਜਾ ਕੇ।
ਆਹ ਦੇਖੋ, ਜਾ ਫੜ ਲੈ, ਚੱਲ।
ਹੱਥ ਤਾਂ ਮਿਲਾਇਆ ਤੈਨੂੰ।
ਓਏ ਉਹ ਕਿੰਨੀਆਂ ਫਿਰਦੀਆਂ ਡੱਕੀਆਂ ਜਿਹੀਆਂ,
ਆ ਦੇਖੋ, ਆਹ ਕਿੰਨਾ ਵਧੀਆ ਕਾਲਜ ਬਣਿਆ ਵਾ।
ਕੱਟ ਕੇ ਲੈ ਚੱਲੋ, ਗਮਲਿਆਂ 'ਚ ਲਾ ਲਿਓ ਅੱਗੇ ਇੱਕ ਘਰੇ ਲਿਜਾ ਕੇ। ਹਾਂ, ਆਹ ਦੇਖੋ ਕਿੰਨੀਆਂ ਬੈਠੀਆਂ ਤੇ ਉਹ ਅੱਗੇ, ਵਾਹ ਵਾਹ ਜੀ ਵਾਹ, ਕਿੰਨੀਆਂ ਜ਼ਿਆਦੇ ਆ।
Mommy, mommy, mommy. Mommy, that's the type of eggy duck. That's the type of duck Eggy have.
ਇਹ ਇੱਕ ਦਾ ਸਿਰ ਗ੍ਰੀਨ ਉਹਨਾਂ ਵਿੱਚੋਂ, ਇੱਕ ਦੋਵਾਂ ਦੇ ਸਿਰ ਗ੍ਰੀਨ।
ਹੈਂ? ਤੇ ਆਹ ਬੈਠੀ, ਇਹਦਾ ਵੀ ਗ੍ਰੀਨ ਆ।
ਸਾਡੇ ਕੋਲੇ ਉਹ ਡੱਕੀ ਦਾ ਆਂਡਾ ਹੈਗਾ।
ਕਿਹੜੀ ਦਾ?
ਕੀ ਆ? ਗ੍ਰੀਨ ਵਾਲੀ ਦਾ।
ਪਾਣੀ ਦੀ ਕੁਆਲਿਟੀ ਵੀ ਲੀਕ
ਤੇ ਤੂੰ ਕਿੱਥੋਂ ਚੱਕਿਆ?
ਮੰਮਾ ਨੇ ਚੱਕਿਆ।
ਓਕੇ।
ਨੋ।
ਨਾ ਪੁੱਤ, ਤੇ ਹੋਰ ਇਹਨਾਂ ਦੇ ਬੱਚੇ ਬੁੱਚੇ ਹੋਣ ਤੇ ਮਗਰ ਪੈ ਜਾਣ ਇਹ।
ਦਿਮਾਗ ਖਰਾਬ ਉਹਨਾਂ ਨੂੰ ਕਰ ਦਿਓ ਨਾ ਸਾਰਾ ਕੁਝ ਸਹੀ ਸਹੀ, ਸਿਹਤ ਤੇ ਕੋਈ ਅਸਰ ਨਹੀਂ।
ਨਾ ਇਹਨਾਂ ਨੂੰ ਨਾ ਇੱਥੇ ਫੂਡ ਫਾੜ ਪਾਈ ਜਾਂਦੇ ਆ ਤੇ ਤਾਂ ਹੀ ਇੱਥੇ ਬਹਿੰਦੀਆਂ ਇੰਨੀਆਂ। ਆਹ ਡਰਦੀਆਂ ਡੁਰਦੀਆਂ ਨਹੀਂ। ਹੈਲੋ, ਖੁਰਕ ਪਈ ਐ, ਲੱਗੀਆਂ ਪਈਆਂ ਹੋਈਆਂ ਸਾਰੀਆਂ। ਲੈ ਆਪਾਂ ਹੀ ਬੈਠ ਗਏ, ਤੇਰਾ ਫੋਨ ਹੀ ਦੇ ਦੇ। ਆ ਜਾ।
ਏਦਾਂ ਹੀ ਆ।
ਆਹੋ
ਲੋਡ ਕੈਂਸਲ ਕਰ ਦਿਓ ਜਿਹਦਾ ਹੈਗਾ। ਤੇ ਆਪਣਾ
ਸਹੀ ਆ।
ਟਰੱਕ ਖਰਾਬ ਹੋ ਗਿਆ।
ਚੜ ਜਾ ਸੱਚ,
ਹੋਰ ਖਿੱਚਣੇ ਪੋਜ ਬਦਲ ਲਓ ਜ਼ਿਆਦਾ।
ਚੜ ਜਾ।
ਮਿਲਦੀਆਂ ਥੋੜ੍ਹੀਆਂ
ਵਾਹ।
ਇੱਧਰ ਵੇਚੀ ਜਾਂਦਾ ਬਾਈ ਕੁਲਫੀਆਂ ਤੇ ਆਈਸਕ੍ਰੀਮਾਂ।
ਉਹ ਤਾਂ ਹਿੱਲਣਾ, ਮੈਂ ਤੇਰੀ ਗੱਲ ਸਮਝ ਗਿਆ, ਪਰ ਤੂੰ
ਲਾਈਕ ਯਾਰ ਚਾਰ ਜਣਿਆਂ ਨੇ ਕੀਤਾ ਹਜੇ ਤਾਈਂ, ਲਾਈਕ ਤਾਂ ਕਰੋ ਕਿ ਬੰਦ ਕਰ ਦਈਏ। ਮੇਰੇ ਨਾ ਮੈਂ ਦੱਸ ਕੇ ਹਟਿਆ ਕੱਲ ਉਹ
ਮੈਂ ਕਿਹਾ ਸੀ
ਕੀ ਹੋ ਗਿਆ?
ਅੱਧੇ ਬੋਤਲ ਲੈ ਰਾਜ ਬਹਿ ਜਾਓ, ਅੱਧੇ ਇੱਧਰ ਖੜ ਜਾ,
ਮੇਰਾ ਇੱਥੇ ਆ ਜਾ।
ਛੱਡ ਦੋ।
ਆ ਜਾ।
ਮੈਂ
ਨਿੰਮੋ, ਇੱਧਰ ਹੋ ਜਾਓ, ਇੱਧਰ ਨੂੰ ਹੋ ਜਾਓ।
ਉਹ ਸਾਹਮਣੇ ਹੋ ਜਾ।
ਨਹੀਂ, ਅੱਛਾ, ਪੱਤੇ ਨੇ ਬਤਾ।
ਮੈਂ ਤਾਂ ਨਹੀਂ ਹੋ ਗਈ ਆ।
ਚਲੋ ਹੋਰ ਕਰ ਲਓ ਇੱਕ।
ਬਹੁਤ ਸੋਹਣੀ। ਹੁਣ ਸਾਰੇ ਐਵੇਂ ਖੜੇ ਰਹੋ, ਹੁਣ ਮੇਰੀ ਵਾਰੀ ਆ।
ਆਪਣਾ ਕਿਹੜਾ ਮੁੱਲ ਲੱਗਦਾ ਪਤਾ ਹੋਰ ਨਾ ਪਤੇ।
ਮਰਾਬ ਮਰਾਬ।
ਕੋਈ ਕੋਈ ਨਹੀਂ।
ਆ ਜਾ, ਆ ਜਾ, ਖੜ ਜਾ ਹੁਣ ਇੱਥੇ।
ਇੰਨੀ ਇਤਨੀ ਚਾਹੀਦਾ। ਖੜ ਜਾ, ਖੜ ਜਾ ਇੱਕ ਮਿੰਟ।
ਹਾਂ, ਐ ਲੋਟ ਆ।
ਮੰਮਾ, ਆ ਜਾ, ਪਿੱਛੇ ਜਾ।
ਚਲੋ।
ਇੱਧਰ ਨਹੀਂ ਆਇਆ ਮਾਮਾ।
ਕੱਲ ਉਹ ਸੱਟ ਜੀ ਵੱਜੀ ਕਰਕੇ ਨਾ, ਬਾਕੀ ਬੀਜ ਤੇ ਊਂ ਵੀ ਅੱਜ ਤਾਂ ਕੈਪਰੀ ਪਾ ਕੇ ਆਇਆ ਏਦਾਂ। ਆਹ ਦੇਖੋ, ਆਹ ਖਾਲੀ ਸੀ, ਪਾਣੀ ਨਾਲ ਹੋ ਗਈ ਸੀ।
ਚਾਚੀ ਤਾਂ ਮੁੱਖ ਨੂੰ ਨਾ ਪੁੱਤ।
ਬਸ ਹੁਣ ਮਾਰ ਕੇ ਚੱਲੇ ਆ। ਇਹਨੇ ਗੱਡੀਆਂ ਨਹੀਂ ਆ।
ਉਹ ਬਸ ਜਿੱਥੇ ਜਿੱਥੇ ਜੇ ਬਹਿਣਾ ਹੁੰਦਾ ਉੱਥੇ ਜੇ ਲਾ ਲੈਂਦਾ ਅਗਲਾ।
ਇੰਨੀ।